ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਚੌਵੀ ਘੰਟਿਆਂ ਅੰਦਰ ਹੀ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾ ਕੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਐਸਐਸਪੀ ਡਾਕਟਰ ਮਹਿਤਾਬ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਦਿਨੀ ਪਿੰਡ ਸੋਬੂਵਾਲ ਵਿਖੇ ਦੋ ਅਣਪਛਾਤੇ ਵਿਅਕਤੀ ਚਿੱਟੇ ਰੰਗ ਦੀ ਕਾਰ ਵਿੱਚ ਆਏ ਸੀ। ਉਹਨਾਂ ਵੱਲੋਂ ਦਾਤਰ ਨਾਲ ਹਮਲਾ ਕਰਕੇ ਰਮੇਸ਼ ਕੁਮਾਰ ਨਾਂ ਦੇ ਵਿਅਕਤੀ ਦਾ ਕਤਲ ਕਰ ਦਿੱਤਾ ਸੀ, ਜੋ ਕਤਲ ਕਰਨ ਤੋਂ ਬਾਅਦ ਕਾਰ ਲੈ ਕੇ ਮੌਕੇ ਤੋਂ ਫਰਾਰ ਹੋ ਗਏ ਸਨ। ਲੇਕਿਨ ਪੁਲਿਸ ਨੂੰ ਤਫਤੀਸ਼ ਦੌਰਾਨ ਇਤਲਾਹ ਮਿਲੀ ਸੀ ਕਿ ਦੋਸ਼ੀ ਸੰਦੀਪ ਕੁਮਾਰ ਅਤੇ ਗੋਲਡੀ, ਜੋ ਕਾਰ ਵਿੱਚ ਸਵਾਰ ਹੋ ਕੇ ਰੋਪੜ ਸਾਈਡ ਤੋਂ ਕਾਠਗੜ੍ਹ ਸਾਈਡ ਨੂੰ ਆ ਰਹੇ ਸਨ, ਜਿਨ੍ਹਾਂ ਨੂੰ ਹਾਈਟੈਕ ਨਾਕਾ ਆਸਰੋ ਵਿਖੇ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਪਾਸੋਂ ਵਾਰਦਾਤ ਵਿੱਚ ਵਰਤੇ ਗਏ ਦੋ ਦਾਤ ਬਰਾਮਦ ਕੀਤੇ ਗਏ। ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਕਤਲ ਦਾ ਕਾਰਨ ਦੋਸ਼ੀ ਸੰਦੀਪ ਕੁਮਾਰ ਦੀ ਮਾਤਾ ਨੂੰ ਮ੍ਰਿਤਕ ਰਮੇਸ਼ ਕੁਮਾਰ ਨੇ ਕੁਝ ਦਿਨ ਪਹਿਲਾਂ ਅਪਮਾਨਜਨਕ ਸ਼ਬਦ ਬੋਲੇ ਸੀ, ਇਸ ਕਰਕੇ ਦੋਸ਼ੀ ਸੰਦੀਪ ਕੁਮਾਰ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਦੋਂ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਹੁੰਦਾ ਹੈ, ਤਾਂ ਡਿਸਟ੍ਰਿਕਟ ਪੁਲਿਸ ਉਸ ਨੂੰ ਡਿਟੈਕਟ ਕਰਨ ਲਈ ਪੂਰੇ ਸਿੰਸੀਅਰ ਐਫਰਟਸ ਕਰਦੀ ਹੈ। ਇਸੇ ਤਰ੍ਹਾਂ ਛੱਬੀ ਸਤਾਈ ਦੀ ਦਰਮਿਆਨੀ ਰਾਤ ਪਿੰਡ ਸ਼ੋਭੂਵਾਲ, ਥਾਣਾ ਕਾਠਗੜ੍ਹ ਦੇ ਵਿੱਚ ਇੱਕ ਰਮੇਸ਼ ਕੁਮਾਰ ਉਰਫ ਭਲਵਾਨ ਨਾਮਕ ਵਿਅਕਤੀ ਦਾ ਦੋ ਵਿਅਕਤੀਆਂ ਨੇ ਕਤਲ ਕਰ ਦਿੱਤਾ। ਇਸ ਤੋਂ ਬਾਅਦ S P D, D S P D, D S P Balachaur, C I A incharge ਤੇ ਐਸਐਚਓ ਕਾਠਗੜ੍ਹ ਦੀ ਇੱਕ ਟੀਮ ਬਣਾਈ ਗਈ। ਇਹਨਾਂ ਟੀ- ਇਸ ਟੀਮ ਨੇ ਟੈਕਨੀਕਲ ਇਨਪੁਟਸ ਤੇ ਹਿਊਮਨ ਇੰਟੈਲੀਜੈਂਸ ਨਾਲ ਦੋ ਵਿਅਕਤੀਆਂ ਨੂੰ ਟਰੇਸ ਕੀਤਾ ਤੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਨਾਮ ਇੱਕ ਸੰਦੀਪ ਕੁਮਾਰ ਪੁੱਤਰ ਰੂਪਲਾਲ, ਇਹ ਜਿਹੜਾ ਉਸੇ ਪਿੰਡ ਦਾ ਰਹਿਣ ਵਾਲਾ ਥਾਣਾ ਕਾਠਗੜ੍ਹ ਦਾ, ਤੇ ਦੂਸਰਾ ਗੋਲਡੀ ਪੁੱਤਰ ਰਾਮਪਾਲ, ਇਹ ਵੀ ਪਿੰਡ ਸ਼ੋਭੂਵਾਲ, ਥਾਣਾ ਕਾਠਗੜ੍ਹ ਦਾ ਰਹਿਣ ਵਾਲਾ। ਇਹਨਾਂ ਨੇ ਜੋ ਉਸ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਦਾਤਰ ਵਰਤੀਆਂ ਸੀਗੀਆਂ ਦੋ, ਉਹ ਵੀ ਇਹਨਾਂ ਕੋਲੋਂ ਰਿਕਵਰ ਹੋ ਗਈਆਂ ਤੇ ਇੱਕ ਸਵਿਫਟ ਗੱਡੀ ਦਾ ਇਹਨਾਂ ਨੇ ਇਸਤੇਮਾਲ ਕੀਤਾ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਤੇ ਦੋਵਾਂ ਦੋਵੇਂ ਬੰਦੇ ਜਿਹੜੇ ਹੈਗੇ ਅਰੈਸਟ ਹੋ ਗਏ।
ਸਰ, ਮਾਰਨ ਦਾ ਕਾਰਨ ਕੀ ਸੀ?
ਇਹਦੇ ਵਿੱਚ ਜੋ ਅ, ਸਾਹਮਣੇ ਆਇਆ ਹੈਗਾ, ਜੋ ਸੰਦੀਪ ਕੁਮਾਰ ਸੀਗਾ, ਉਹਦੀ ਵਜ੍ਹਾ ਰੰਜਿਸ਼ ਇਹ ਸੀਗੀ ਕਿ ਇਹ ਇਹਨੂੰ ਪਰਸਨਲ ਕਮੈਂਟਸ ਬਹੁਤ ਕਰਦਾ ਸੀ। ਇਹਦੇ ਕਹਿਣਾ ਹੈਗਾ ਕਿ ਮੇਰੇ ਪਰਿਵਾਰ ਬਾਰੇ ਬਹੁਤ ਗਲਤ ਬਿਆਨਬਾਜ਼ੀ ਕਰਦਾ ਸੀ, ਜਿਨ੍ਹਾਂ ਕਰਕੇ ਇਹਨਾਂ ਦੇ ਵਿੱਚ ਪਹਿਲਾਂ ਵੀ ਮਨਮੁਟਾਵ ਰਹਿੰਦਾ ਸੀਗਾ। ਤਾਂ ਉਸ ਦਿਨ ਇਹਨੇ ਤੈਸ਼ ਦੇ ਵਿੱਚ ਆ ਕੇ, ਗੁੱਸੇ ਦੇ ਵਿੱਚ ਆ ਕੇ ਉਸ ਦਾ ਕਤਲ ਕਰ ਦਿੱਤਾ। ਜੋ ਗੋਲਡੀ ਹੈ, ਉਹ ਸੰਦੀਪ ਦਾ ਦੋਸਤ ਹੈ, ਉਹਨੇ ਆਪਣੇ ਦੋਸਤ ਦਾ ਇਸ ਕੰਮ ਦੇ ਵਿੱਚ ਸਾਥ ਦਿੱਤਾ।
ਸਰ, ਦੋ ਸਾਲ ਪਹਿਲਾਂ ਜੋ ਭਲਵਾਨ ਦੀ ਲੜਾਈ ਹੋਈ ਸੀ, ਉਹ ਸੰਦੀਪ ਨਾਲ ਹੀ ਹੋਈ ਸੀਗੀ ਜੀ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਉਹ 'ਚ ਲੱਗਦਾ ਹੈਗਾ ਕਿ ਹਾਂ, ਮੈਂ ਜਿੱਦਾਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਦਾ ਮਨਮੁਟਾਵ ਰਹਿੰਦਾ, ਪਹਿਲਾਂ ਵੀ ਇਹਨਾਂ ਨੇ ਆਪਸ 'ਚ ਥੋੜਾ ਮੋਟਾ ਨਾਲ ਝਗੜਾ ਹੋਇਆ, ਕਿ ਤੁਸੀਂ ਉਸੇ ਸਪੈਸੀਫਿਕ ਗੱਲ ਕਰ ਰਹੇ ਹੋ, ਉਹ ਅਸੀਂ ਦੇਖ ਰਹੇ ਹਾਂ।
ਪਹਿਲੇ ਵੀ ਕੋਈ ਮਾਮਲੇ ਦਰਜ ਹੈ?
ਸਰ, ਘਟਨਾ ਵਾਲੇ ਦਿਨ ਪਤਾ ਨਹੀਂ ਸੀ ਰਮੇਸ਼ ਦਾ ਪਿਛੋਕੜ ਕਿ ਹੁਣ ਪਤਾ ਲੱਗ ਗਿਆ ਉਹ ਤਾਂ ਪਿਛੋਕੜ ਕਿੱਥੋਂ ਦਾ ਜੀ ਮਤਲਬ?
ਰਮੇਸ਼ ਬਾਰੇ ਜਿੰਨਾ ਹੁਣ ਤੱਕ ਸਮਝ ਆਇਆ ਜੀ, ਉੱਥੇ ਹੀ ਲੋਕਲ ਉਹ ਕਾਫੀ ਸਮੇਂ ਤੋਂ ਰਹਿ ਰਿਹਾ ਹੈਗਾ, ਬਟ ਪਿੱਛੋਂ ਕਿੱਥੇ ਕਿਹੜੇ ਪਿੰਡ ਤੋਂ ਬਿਲੋਂਗ ਕਰਦਾ ਉਹ ਹਜੇ ਤੱਕ ਵੈਰੀਫਾਈ ਨਹੀਂ ਹੋਇਆ। ਇਹ ਉਸ
ਸੰਦੀਪ ਸੰਦੀਪ ਕਿਤਨੇ ਮਾਮਲੇ ਦਰਜ ਨੇ?
ਸੰਦੀਪ ਤੇ ਇੱਕ ਪਹਿਲਾਂ ਵੀ ਜਿਹੜਾ ਥਾਣਾ ਪੋਜੇਵਾਲ ਦੇ ਵਿੱਚ ਦੋ ਹਜ਼ਾਰ ਬਾਰਾਂ ਦੇ ਵਿੱਚ ਤਿੰਨ ਸੌ ਦੋ ਦਾ ਮਾਮਲਾ ਦਰਜ ਹੈ, ਉਸ ਤੋਂ ਇਲਾਵਾ ਦੋ ਐਫ ਆਈ ਆਰ ਉਸ ਤੇ ਹੋਰ ਦਰਜ ਹੈਗੀ।
ਕੋਈ ਕੋਈ ਸਜ਼ਾ ਹੋਇਆ ਤਿੰਨ ਸੌ ਦੋ ਮਾਮਲੇ 'ਚ ਕਿ ਹਲੇ ਤੱਕ
ਤਿੰਨ ਸੌ ਦੋ ਮਾਮਲੇ 'ਚ ਜੀ ਉਹਨੂੰ ਸਜ਼ਾ ਹੋ ਗਿਆ ਹੈਗਾ ਤੇ ਉਹ ਇਸ ਵਕਤ ਜ਼ਮਾਨਤ ਤੇ ਹੈਗਾ, ਨੌਂ ਸਾਲ ਦੀ ਸਜ਼ਾ ਉਹਨੇ ਕੱਟ ਲਈ ਹੈ, ਇਸ ਵਕਤ ਬਾਹਰ ਜ਼ਮਾਨਤ।
ਸਰ, ਗੱਡੀ ਕਿਰਾਏ ਤੇ ਲੈ ਕੇ ਗਏ ਸੀ ਕਿ ਜਾਂ ਉਹਨਾਂ ਦੀ ਆਪਣੀ ਹੈਗੀ ਆ?
ਇਹ ਜਿਹੜੀ ਗੱਡੀ ਹੈਗੀ ਹੈ ਵਾਈਟ ਸਵਿਫਟ, ਇਹ ਇਹਦੀ ਸੰਦੀਪ ਦੀ ਹੈਗੀ ਹੈ, ਇਹ ਆਪ ਹੀ ਯੂਜ਼ ਕਰਦਾ ਸੀਗਾ, ਤਾਂ ਉਹ ਵੀ ਇੱਕ ਕਾਰਨ ਰਿਹਾ ਇਹਨੂੰ ਆਇਡੈਂਟੀਫਾਈ ਕਰਨ ਦਾ।
ਸਰ, ਇਹਦੇ ਇਹਦੇ ਕਲੂ ਕਿੱਥੋਂ ਮਿਲੇ ਸਰ ਇਹਨੂੰ?
ਰਿਮਾਂਡ ਮਿਲਿਆ ਸੀ?
ਕਿਉਂਕਿ ਰਾਤ ਦੀ ਵਾਰਦਾਤ ਹੈਗੀ ਬਾਰਾਂ ਵਜੇ ਦੀ, ਔਰ ਸੀਸੀਟੀਵੀ ਕੈਮਰੇ 'ਚ ਵੀ ਜਿਹੜੀਆਂ ਪਿਕ ਜਿਹੜੀਆਂ ਆਈਆਂ, ਉਹ ਕਲੀਅਰ ਨਹੀਂ ਸੀ।
ਬਿਲਕੁਲ ਜੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕੁਝ ਹਿਊਮਨ ਨਾਲ ਤੇ ਕੁਝ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਜਿਹੜੇ ਇਹਨਾਂ ਦੇ ਕਲੂ ਮਿਲੇ ਹੈ, ਉਹ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਇਸ ਟਾਈਮ ਨਹੀਂ ਸ਼ੇਅਰ ਕਰ ਸਕਦੇ।
ਰਿਮਾਂਡ ਤੇ ਲਿਆ ਗਿਆ ਸੀ?
ਹਾਂਜੀ ਹਾਂ, ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ ਤੇ ਲੈ ਕੇ ਹਾਂਜੀ ਪੇਸ਼ ਕਰਨਾ ਹੈ, ਪੇਸ਼ ਕਰਕੇ ਜਿੰਨੇ ਦਿਨ ਦਾ ਵੀ ਰਿਮਾਂਡ ਮਿਲੇਗਾ ਤੁਹਾਨੂੰ ਅਸੀਂ ਕਰ ਦਾਂਗੇ।
Thank you sir.
Panchayat election ਦੇ ਰਿਗਾਰਡਿੰਗ ਵੀ ਜਿਹੜੀ ਪੂਰੀ ਡਿਸਟ੍ਰਿਕਟ ਪੁਲਿਸ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ ਹੈ, ਉਹਦੇ ਵਿੱਚ ਜਿਹੜੀਆਂ ਸਾਡੀਆਂ ਬਿਲਕੁਲ ਤਿਆਰੀਆਂ ਹੈਗੀਆਂ ਨੇ, ਅਸੀਂ ਹੁਣੀ ਤੋਂ ਹੀ ਜਿਹੜਾ ਹੈਗਾ ਨਾਕਾਬੰਦੀ ਵੀ ਸ਼ੁਰੂ ਕਰਤੀ ਹੈ ਤੇ ਸਾਡੇ ਹੁਣ ਅੱਗੇ ਅੱਗੇ ਅਸੀਂ ਫਲੈਗ ਮਾਰਚਸ ਵੀ ਕਰਾਂਗੇ ਤੇ ਸਾਡੇ ਕਾਸੋ ਆਪਰੇਸ਼ਨ ਵੀ ਚੱਲਣਗੇ। ਉਹਦੇ ਨਾਲ ਨਾਲ ਸਾਰੇ ਐਸਐਚਓ ਸਾਹਿਬਾਨ ਨੂੰ ਹਦਾਇਤ ਕੀਤੀ ਗਈ ਹੈ ਕਿ ਪਿੰਡਾਂ ਦੇ ਵਿੱਚ ਜਿੱਥੇ ਕਿਤੇ ਤੁਹਾਨੂੰ ਲੱਗਦਾ ਹੈ ਕਿ ਕੋਈ ਪ੍ਰੀਵੈਂਟਿਵ ਐਕਸ਼ਨ ਦੀ ਲੋੜ ਹੈ ਜਾਂ ਹੋਰ ਇਸ ਤੇ ਜਿਹੜੀ ਇਲੈਕਸ਼ਨ ਨੂੰ ਫ੍ਰੀ ਫੇਅਰ ਬਣਾਉਣ ਲਈ ਟਰਾਂਸਪੇਰੈਂਟ ਤੇ ਬਿਨਾਂ ਕਿਸੇ ਲੜਾਈ ਝਗੜੇ ਤੋਂ ਸਾਨੂੰ ਕਰਨ ਲਈ ਜੋ ਵੀ ਨੀਚੇ ਇਹਨਾਂ ਨੂੰ ਡਿਸੀਜਨ ਲੈਣ ਦੀ ਲੋੜ ਹੈ, ਉਹ ਵੀ ਆਪਣੀ ਪੂਰੇ ਲੈਣ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਪੂਰਾ ਇੱਕ ਇਹਨਾਂ ਦਾ ਪਲਾਨ ਤਿਆਰ ਕੀਤਾ ਹੈਗਾ ਕਿ ਕਿੱਥੇ ਕਿੱਥੇ ਜਿਹੜਾ ਹੈਗਾ ਨਾਕਾਬੰਦੀ ਹੋਏਗੀ, ਸਾਡੀ ਡੋਮੀਨੇਸ਼ਨ ਪਿੰਡਾਂ ਦੇ ਵਿੱਚ ਹੋਏਗੀ, ਉਹ ਸਾਰਾ ਪਲਾਨ ਵੀ ਅਸੀਂ ਤਿਆਰ ਕਰ
ਜਿਹੜੇ ਪਿੰਡ ਸੈਂਸਿਟਿਵ ਨੇ, ਉਸਕੇ ਲਈ ਕੀ ਕੀਤਾ ਜਾਏਗਾ?
ਆ ਬਿਲਕੁਲ ਜੀ, ਜਿਹੜੇ ਪਿੰਡ ਸੈਂਸਿਟਿਵ ਹੈਗੇ ਆ, ਉਹ ਹੁਣੇ ਤੋਂ ਹੀ ਜਿਹੜਾ ਹੈਗਾ ਅਸੀਂ ਐਸਐਚਓ ਨੂੰ ਕਹਾਂਗੇ ਕਿ ਉਹਨਾਂ ਪਿੰਡ ਦੇ ਵਿੱਚ ਜਿਹੜੇ ਹੈਗੇ ਆ ਡੋਮੀਨੇਸ਼ਨ ਕੀਤੀ ਜਾਵੇ, ਫਲੈਗ ਮਾਰਚ ਕੀਤੇ ਜਾਣ ਜੀ। ਉੱਥੇ ਕੋਈ ਪੁਰਾਣਾ ਕੋਈ ਇਸ਼ੂ ਚੱਲ ਰਿਹਾ, ਅਸੀਂ ਉਹ ਵੀ ਕੋਸ਼ਿਸ਼ ਕਰਾਂਗੇ ਕਿ ਉਹ ਅੰਗੇਜਮੈਂਟ ਦੇ ਨਾਲ ਜਾਂ ਸਰਬਸੰਮਤੀ ਨਾਲ ਉਸ ਇਸ਼ੂ ਨੂੰ ਰਿਜ਼ੋਲਵ ਕਰ ਲਿਆ ਜਾਵੇ।
ਸਰ, ਰਾਤ ਦੀ ਇਹ ਵਧਾਈ ਜਾਏਗੀ ਗਸ਼ਤ?
ਹਾਂ ਬਿਲਕੁਲ ਜੀ ਬਿਲਕੁਲ, ਅਸੀਂ ਐਕਸਟਰਾ ਫੋਰਸ ਜਿਹੜਾ ਹੈਗਾ ਅਸੀਂ ਉਹ ਥਾਣਿਆਂ ਦੇ ਵਿੱਚ ਦੇ ਰਹੇ ਹਾਂ ਤਾਂ ਕਿ ਜਿਹੜੀ ਰਾਤ ਦੇ ਵੇਲੇ ਜਿਹੜੀ ਪੈਟਰੋਲਿੰਗ ਹੈ ਉਹ ਪਿੰਡਾਂ ਦੇ ਵਿੱਚ ਵੱਧ ਸਕੇ।
ਜਿਹੜੇ ਸਰ ਜੇਲ੍ਹਾਂ ਚੋਂ ਆਏ ਹੋਏ ਵਿਅਕਤੀ ਹੈ, ਉਹਨਾਂ ਦੇ ਲਈ ਇਲੈਕਸ਼ਨ ਨੂੰ ਮੁੱਖ ਰੱਖਦਿਆਂ ਹੋਇਆਂ ਜੀ, ਉਹਨਾਂ ਦੇ ਲਈ ਕੀ ਹੈਗਾ ਗਾਈਡਲਾਈਨ?
ਬਿਲਕੁਲ ਜੀ, ਜਿਹੜੇ ਵੀ ਕੋਈ ਬੇਲ ਆਊਟ ਹੈਗੇ ਨੇ ਜਾਂ ਪੁਰਾਣੇ ਜਿਹੜੇ ਲੜਾਈ ਝਗੜੇ ਵਿੱਚ ਇਨਵੋਲਵ ਹੁੰਦੇ ਨੇ, ਉਹ ਜਿੱਥੇ ਕਿਤੇ ਵੀ ਲੋੜ ਮੁਤਾਬਕ ਤੇ ਬਾਈ ਲਾਅ ਅਸੀਂ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਵੀ ਲਵਾਂਗੇ।
ਚੋਣਾਂ ਵਿੱਚ ਸ਼ਰਾਬ ਔਰ ਨਸ਼ੇ ਨੂੰ ਰੋਕਣ ਵਾਸਤੇ ਕੀ?
ਪਿੰਡਾਂ ਦੇ
ਬਿਲਕੁਲ ਜੀ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਅਸੀਂ ਆਲਰੇਡੀ ਜਿਹੜਾ ਹੈਗਾ ਇਹਨਾਂ ਚੀਜ਼ਾਂ ਤੇ ਸਾਡਾ ਵਰਕ ਚੱਲ ਰਿਹਾ। ਪਿਛਲੇ ਥੋੜ੍ਹੇ ਸਮੇਂ ਦੇ ਵਿੱਚ ਹੀ ਬਹੁਤ ਜ਼ਿਆਦਾ ਜਿਹੜੇ ਸਾਡੇ ਇੱਥੇ ਡਰੱਗਸ ਦੀ ਰਿਕਵਰੀ ਹੋਈ ਹੈ, ਐਨਡੀਪੀਐਸ ਦੇ ਪਰਚੇ ਵੀ ਹੋਏ ਆ ਤੇ ਐਕਸਾਈਜ਼ ਦੇ ਵੀ ਹੋਏ ਆ। ਬਟ ਸਪੈਸ਼ਲੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜੀ ਸਪੈਸ਼ਲ ਮੁਹਿੰਮ ਵੀ ਇੱਕ ਚਲਾ ਰਹੇ ਹਾਂ ਤਾਂ ਕਿ ਐਕਸਾਈਜ਼ ਦੇ ਵਿੱਚ ਜੇ ਕਿਤੇ ਵੀ ਸਾਨੂੰ ਲੱਗਦਾ ਤਾਂ ਅਸੀਂ ਜ਼ਿਆਦਾ ਤੋਂ ਜ਼ਿਆਦਾ ਉਹਦੀ ਰਿਕਵਰੀ ਕਰ ਸਕੀਏ ਤੇ ਉਹਦਾ ਅਕੋਰਡਿੰਗਲੀ ਐਕਸ਼ਨ ਲੈ ਸਕੀਏ।
ਪਿੰਡਾਂ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਕੋਲ ਅਸਲਾ ਲਾਇਸੈਂਸ ਨੇ, ਉਹ ਜ਼ਬਤ ਹੋਏਗਾ, ਜਮ੍ਹਾਂ ਕਰਾਉਣਗੇ ਥਾਣੇ 'ਚ, ਇਹ ਕੋਈ ਹੋਗਾ ਇਸ ਪ੍ਰਾਵਧਾਨ ਇਸ ਤਰ੍ਹਾਂ ਦਾ?
ਇਹਦੇ ਵਿੱਚ ਜੀ ਅ, ਮੈਂ ਵੈਸੇ ਚੈੱਕ ਕਰ ਰਿਹਾ ਸੀਗਾ, ਕਾਫੀ ਤਾਂ ਜਿਹੜਾ ਹੈਗਾ ਪਹਿਲਾਂ ਹੀ ਥਾਣੇ ਜਮ੍ਹਾਂ ਹੈਗਾ, ਬਟ ਫਿਰ ਵੀ ਜੇ ਸਾਨੂੰ ਲੱਗਿਆ ਕਿ ਕਿਤੇ ਲੜਾਈ ਝਗੜੇ ਦਾ ਖਦਸ਼ਾ ਹੈਗਾ ਤਾਂ ਅਸੀਂ ਉੱਥੇ ਬਿਲਕੁਲ ਜਿਹੜਾ ਵੈਪਨ ਡਿਪੋਜ਼ਿਟ ਕਰਾਂਗੇ।
Thank you.
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ। ਹੂੰ।